ਕਾਲਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ ਜਿਹਦੇ ਵਿੱਚ ਕੁਝ ਨੌਜਵਾਨ ਗੋਲੀਆਂ ਚਲਾਉਂਦੇ ਹੋਏ ਕਿਸੇ ਸਮਾਗਮ ਦੇ ਵਿੱਚ ਗੋਲੀਆਂ ਚਲਾਉਂਦੇ ਦਿਖਾਈ ਦੇ ਰਹੇ ਸੀ ਜਿਸ ਤੇ ਕਾਰਵਾਈ ਕਰਦੇ ਸੀ ਤਰ੍ਹਾਂ ਤਰ੍ਹਾਂ ਨੂੰ ਆਡੈਂਟੀਫਾਈ ਕੀਤਾ ਉਹ ਪਿੰਡ ਬਾਣੀ ਠਾਣਾ ਸੰਗਤ ਦੇ ਏਰੀਏ ਦੇ ਸੀਗੇ ਜਿਨ੍ਹਾਂ ਦੇ ਖਿਲਾਫ ਮੁਕੱਦਮਾ ਕਰਜ ਕਰਕੇ ਉਹਨਾਂ ਨੂੰ ਹਸਪਾਬਾਬ ਤੱਕ ਗ੍ਰਿਫਤਾਰ ਕੀਤਾ ਗਿਆ ਕਿਸੇ ਨੂੰ ਵੀ ਜੇ ਕਿਸੇ ਨੇ ਸਰਫਰੈਂਸ ਦੇ ਵਿੱਚ ਅਸਲਾ ਵੈਪਨ ਕੋਈ ਲਾਇਸੈਂਸ ਬਣਾਇਆ ਹੋਇਆ ਬੱਪਨ ਲਿਆ ਹੋਇਆ ਉਹਨੂੰ ਉਹਨੂੰ ਗਲੋਰੀਫਾਈ ਕਰਨ ਦਾ ਵੈਪਨ ਨੂੰ ਜਾਂ ਕੋਈ ਨਜਾਇਜ਼ ਗੋਲੀ ਚਲਾਉਣ ਦਾ ਜਾਂ ਕੋਈ ਵੀ ਗਰੰਤਰਜ ਪ੍ਰੋਮੋਟ ਕਰਨ ਦੀ ਕਿਸੇ ਨੂੰ ਵੀ ਜਾਇਤਰੀ ਦਿੱਤੀ ਜਾਊਗੀ ਜੇਕਰ ਕੋਈ ਪ੍ਰਾਈਵੇਟ ਆਪ ਦਾ ਵੈਪਨ ਨਾਲ ਵੀ ਇਹੋ ਜਿਹਾ ਕੰਮ ਕਰਦਾ ਗੋਲੀ ਚਲਾਉਂਦਾ ਜਾਂ ਉਹਨੂੰ ਸੋਸ਼ਲ ਮੀਡੀਆ ਤੇ ਕੋਈ ਵਾਇਰਲ ਕਰਦਾਗਾ ਉਹਦੇ ਖਿਲਾਫ ਤੁਰੰਤ ਕਾਰਵਾਈ ਕਰਕੇ ਗੰੂਣੀ ਕਾਰਵਾਈ ਕਰਕੇ ਪਰਚਾ ਦਾਜ ਕੀਤਾ ਜਾਊਗਾ ਤੇ ਤੁਰੰਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਉਹਦੇ ਲਾਇਸੈਂਸ ਬਾਰੇ ਡਿਸਟ੍ਰਿਕਟ ਜਸਟਿਸ ਸਾਹਿਬ ਨੂੰ ਕੈਂਸਲ ਕਰਨ ਬਾਰੇ ਵੀ ਲਿਖਿਆ ਜਾਊਗਾ